ਮਿੱਟੀ ਦੀ ਨਜਾਇਜ਼ ਮਾਈਨਿੰਗ ਕਰਨ ਦੌਰਾਨ ਵੱਡਾ ਹਾਦਸਾ ਵਾਪਰ ਗਿਆ। ਮਿੱਟੀ ਦੀ ਢਿੱਗ ਥੱਲੇ ਦੱਬ ਕੇ ਟਿੱਪਰ ਡਰਾਈਵਰ ਦੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ। ਮ੍ਰਿਤਕ ਬਟਾਲਾ ਪੁਲਿਸ ਦੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮੇਤਲੇ ਦਾ ਰਹਿਣ ਵਾਲਾ ਸੀ। ਨਾਮ ਗੁਰਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਟਿੱਪਰ ਦਾ ਡਰਾਈਵਰ ਸੀ, ਜਿਸ ਦੀ ਮਿੱਟੀ ਦੀ ਨਜਾਇਜ਼ ਮਾਈਨਿੰਗ ਦੌਰਾਨ ਢਿੱਗਾਂ ਥੱਲੇ ਦੱਬ ਕੇ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਖੋਖਰਵਾਲ ਮਾੜੀ ਪੰਨੂਆਂ ਦੇ ਵਿੱਚ ਸਾਬਕਾ ਸਰਪੰਚ ਵੱਲੋਂ ਆਪਣੀ ਪੈਲੀ ਚੋਂ ਮਿੱਟੀ ਦੀ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਗੁਰਜੀਤ ਸਿੰਘ ਦੀ ਪਤਨੀ ਨੇ ਦੱਸਿਆ ਹੈ ਕਿ ਉਹ ਨਗਰ ਕੀਰਤਨ ਦੇ ਵਿੱਚ ਗਈ ਹੋਈ ਸੀ ਤੇ ਉਸ ਨੂੰ ਕਿਸੇ ਦਾ ਫੋਨ ਆਉਂਦਾ ਹੈ ਕਿ ਗੁਰਜੀਤ ਸਿੰਘ ਨੂੰ ਮਿੱਟੀ ਦੀ ਢਿੱਗ ਥੱਲੇ ਆਉਣ ਕਰਕੇ ਗੰਭੀਰ ਸੱਟਾਂ ਲੱਗੀਆਂ ਨੇ, ਪਰ ਹੁਣ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਤਾਂ ਰਿਹਾ ਹੀ ਨਹੀਂ ਹੈ ਇਸ ਦੁਨੀਆ ਤੇ, ਉਸ ਦੀ ਮੌਤ ਹੋ ਗਈ ਹੈ। ਉਹ ਕਾਫੀ ਲੰਮੇ ਸਮੇਂ ਤੋਂ ਟਿੱਪਰ ਦਾ ਡਰਾਈਵਰ ਸੀ ਅਤੇ ਉਸਨੇ ਦੱਸਿਆ ਕਿ ਉਸ ਦੀ ਇੱਕ 3 ਸਾਲ ਤੋਂ ਵੀ ਛੋਟੀ ਬੇਟੀ ਹੈ।
ਉਹ ਡਰਾਈਵਿੰਗ ਕਰਦੇ ਸੀਗੇ ਭਾਜੀ, ਮੈਨੂੰ ਵੀ ਨਹੀਂ ਪਤਾ ਹੈਗਾ। ਮੈਂ ਤੇ ਨਗਰ ਕੀਰਤਨ ਤੇ ਗਈ ਸੀ, ਥੋੜ੍ਹੀ ਦੇਰ ਬਾਅਦ ਮੈਂ ਆ ਗਈ ਤੇ ਉਹ ਮੈਂ ਉਹਨਾਂ ਦੇ ਫੋਨ ਤੇ ਫੋਨ ਲਾਇਆ, ਕਿਸੇ ਮੁੰਡੇ ਕੋਲ ਸੀ ਫੋਨ। ਉਹ ਕਹਿੰਦੇ ਕਿ ਐਮਰਜੈਂਸੀ ਵਿੱਚ ਖੜਿਆ, ਉਹਨਾਂ ਦੇ ਸੱਟ ਲੱਗ ਗਈ, ਮੈਨੂੰ ਸੱਟ ਦੱਸਿਆ। ਫੇਰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਉਹਨਾਂ ਦੇ ਨਾ ਮਿੱਟੀ ਡਿੱਗ ਗਈ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ। ਟਿੱਪਰ ਚਲਾਉਂਦੇ ਸੀਗੇ ਜੇਸੀ।
ਟਿੱਪਰ ਚਲਾਉਂਦੇ ਆ।
ਹਾਂਜੀ ਭਾਜੀ, ਕਾਫੀ ਦੇਰ ਦੇ ਚਲਾਉਂਦੇ ਆ। ਭਾਜੀ, ਮੈਂ ਸਾਰਿਆਂ ਤੋਂ ਵੱਡੀ ਆ, ਤਿੰਨ ਬ੍ਰਦਰ ਵਾ, ਮੇਰੀ ਛੋਟੀ ਜਿਹੀ ਬੇਟੀ ਆ।
ਨਹੀਂ, ਇੱਕੋ ਹੀ ਕੁੜੀ ਆ ਨਿੱਕੀ ਜੀ।
ਮੇਰੀ ਇੱਕ ਗੁੜੀਆ ਵਾ 3 ਸਾਲ, ਹਜੇ ਫਰਵਰੀ ਨੂੰ 3 ਸਾਲ ਦੀ ਹੋਣੀ ਭਾਜੀ ਉਹ।
ਅਜੇ ਕੁਛ ਨਹੀਂ ਦੱਸਿਆ ਭਾਜੀ।
ਭਾਜੀ, ਮੈਨੂੰ ਕੁਛ ਨਹੀਂ ਦੱਸਿਆ।
ਅਜੇ ਕਿਸੇ ਨੂੰ ਕੁਛ ਨਹੀਂ ਪਤਾ।
ਮੌਕੇ ਤੇ ਚਸ਼ਮਦੀਦ ਗੁੱਜਰ ਨੇ ਦੱਸਿਆ ਕਿ ਸਾਨੂੰ ਆਵਾਜ਼ ਆਈ ਕਿ ਕੋਈ ਮਿੱਟੀ ਥੱਲੇ ਦੱਬ ਗਿਆ, ਜਿਸ ਤੋਂ ਬਾਅਦ ਗੁਰਜੀਤ ਸਿੰਘ ਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਲਿਜਾਇਆ ਗਿਆ। ਉਸਨੇ ਦੱਸਿਆ ਕਿ 15 ਦਿਨ ਤੋਂ ਇੱਥੇ ਉਹਨਾਂ ਨੇ ਡੇਰਾ ਲਾਇਆ ਹੋਇਆ, ਲਗਾਤਾਰ ਇੱਥੋਂ ਮਿੱਟੀ ਦੀਆਂ ਗੱਡੀਆਂ ਭਰ ਭਰ ਕੇ ਨਿਕਲਦੀਆਂ ਨੇ।
ਇੱਥੇ ਸਾਨੂੰ ਉੱਧਰੋਂ ਭੱਜੇ ਬੰਦੇ ਆਏ ਦੋ ਤਿੰਨ ਵੀ ਸਾਡਾ ਬੰਦਾ ਆ ਗਿਆ ਟਾਏ ਥੱਲੇ ਤੇ ਭੱਜੋ। ਸਾਡੇ ਇੱਥੇ ਨਿਆਣੇ ਨੂੰ ਨਹੀਂ ਹੈਗੇ ਸੀ ਕੁੜੀਆਂ ਕੜੀਆਂ, ਅਸੀਂ ਵੀ ਕਹੀਆਂ ਕੁਈਆਂ ਲੈ ਕੇ ਫੜਾਈਆਂ ਉਹਨਾਂ ਨੂੰ ਤੇ ਉੱਥੇ ਉਹਨਾਂ ਨੇ ਉਹ ਮਸ਼ੀਨ ਥੱਲੇੋਂ ਵਿਚਾਰਾ ਉਹ ਦੋ, ਫਿਰ ਇੱਕ ਮਸ਼ੀਨ ਉੱਧਰੋਂ ਆਈ ਤੇ ਉਹਨਾਂ ਨੇ ਕੱਢਿਆ ਤੇ ਉਦੋਂ ਜਦੋਂ ਕੱਢਿਆ ਉਦੋਂ ਮੁੱਕਾ ਸੀ ਵਿਚਾਰਾ। ਲੋ ਮਿੱਟੀ ਵਾਲੇ ਨਹੀਂ ਸੀ, ਮਿੱਟੀ ਵਾਲੀ ਦੋਵੇਂ ਮਸ਼ੀਨਾਂ ਉਹ ਡਈਆਂ ਸੀ ਬਰਾਬਰ ਕਰਨ, ਮਿੱਟੀ ਵੀ ਨਹੀਂ ਸੀ ਭਰਨ ਦੇ, ਬਰਾਬਰ ਕਰਨ ਡੇ ਸੀ ਪੈਲੀ ਨੂੰ, ਟੋਏ ਭਰਨ ਡੇ ਸੀ।
ਕਿੰਨੇ ਦਿਨ ਹੋ ਗਏ ਟੋਏ ਭਰਦਿਆਂ ਨੂੰ?
ਟੋਏ ਪਾ ਅਸੀਂ ਦੇ ਹੋਏ ਆ 15 ਕੁ ਦਿਨ ਇੱਥੇ ਆਇਆਂ ਨੂੰ ਤੇ ਸਾਡੇ ਆਂਦਿਆਂ ਨੂੰ ਇਦਾਂ ਟੋਏ ਭਰਦੇ ਸੀ। ਗੱਡੀ 'ਚ ਪਾ ਕੇ ਖੜਿਆ ਉਹਨਾਂ ਨੇ ਵੀ ਦਾਖਲ ਕਰੀਏ। ਇੱਥੋਂ ਆਂਦੇ ਜਾਂਦਿਆਂ ਹੀ ਮੁੱਕ ਗਿਆ। ਅਸੀਂ ਵੀ ਉਹ ਸੁਣਿਆ ਪਿੰਡ ਵਿੱਚੋਂ। ਦੂਜਾ ਖਰੇ ਹੁਣ ਉੱਤੇ ਸੀ ਉਹ, ਇਹ ਵੀ ਨਹੀਂ ਸਾਨੂੰ ਪਤਾ। ਤੇ ਅਸੀਂ ਸਗੋਂ ਨਿਆਣੇ ਸਾਰੇ ਭੱਜੇ ਗਏ, ਸਗੋਂ ਕਈਆਂ ਖੜੀਆਂ ਤੇ ਉੱਥੋਂ ਉਹਨਾਂ ਨੇ ਅਸੀਂ ਕੀ ਕਢਾਉਣਾ ਸੀ, ਪਰ ਚਲੋ ਮਹਾਰਾਜ ਨੇ ਉਹ ਮਸ਼ੀਨਾਂ ਨਾਲ ਉਹਨਾਂ ਮਿੱਟੀ ਜਿੰਨੀ ਚੁੱਕੇ ਉਨੀ ਉੱਤੇ ਫਿਰ ਆ ਜੇ।
ਮੈਂ ਚੱਲ ਗਈ ਸ਼ਹਿਰ ਨੂੰ, ਮੇਰਾ ਅੰਦਰ ਨੂੰ ਲੈ ਲਾ ਗਈ ਸੀ।
ਅੱਛਾ।
ਹਾਂਜੀ, ਮੇਰੇ ਕੋਲ ਨਹੀਂ ਵੇਖਿਆ।
ਕੀ ਹੋਇਆ ਕੀ ਇੱਥੇ ਫਿਰ?
ਪਤਾ ਨਹੀਂ ਕਿੱਦਾਂ ਹੈ ਮਿੱਟੀ ਥੱਲੇ ਆ ਗਿਆ। ਮੇਰਾ ਅੰਦਰੋਂ ਕੱਢ ਲਿਆ ਸੀ, ਮੇਰੇ ਅੰਦਰ ਨੂੰ ਲੈ ਕੇ ਚੱਲ ਗਿਆ, ਮੈਨੂੰ ਜਾਂਦੇ ਲੱਭੇ।
ਕਦੋਂ ਕਦੋਂ ਮਿੱਟੀ ਪੁੱਟਦੇ ਪਏ ਸੀ ਇੱਥੇ? ਕਿੰਨੇ ਦਿਨ ਹੋ ਗਏ ਮਿੱਟੀ ਪੁੱਟਦੇ ਨੂੰ ਕਿ ਪੁੱਟੀ ਜਾਂਦੇ ਇੱਥੇ?
ਅਸੀਂ ਖਿਆਲ ਕੀਤਾ ਨਹੀਂ ਯਾਰ, ਆਉਂਦੇ ਹੋਣੇ ਹੋਰੇ, ਚੇਤਾ ਨਹੀਂ ਰਿਹਾ। ਅਸੀਂ ਆਪਣੇ ਕੋਲ ਗੱਲ ਪਾਉਂਦੇ ਹਾਂ, ਖਿਆਲ ਨਹੀਂ ਕੀਤਾ ਜੀ।
ਹਾਂ, ਤੁਹਾਡੇ ਲਾਗੇ ਮਿੱਟੀ ਪੁੱਟਦੇ, ਤੁਹਾਨੂੰ ਪਤਾ ਨਹੀਂ ਲੱਗਦਾ?
ਨਹੀਂ, ਹੁਣ ਜਾਂਦੇ ਪੁੱਟਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਹੁਣ ਖਿਆਲ ਹੀ ਨਹੀਂ ਕੀਤਾ।
ਕਿੰਨੇ ਦਿਨ ਹੋ ਗਏ ਜਾਂ ਮਹੀਨਾ ਹੋ ਗਿਆ, ਕਿੰਨਾ ਚਿਰ ਹੋ ਗਿਆ ਪੁੱਟਦੇ ਨੂੰ?
15 ਦਿਨ ਸਾਨੂੰ ਡੰਗਰ ਲੈ ਕੇ ਹੋਏ ਇੱਥੇ ਆਏ ਨੂੰ।
ਅੱਛਾ, ਤੇ 15 ਕੁ ਦਿਨ ਹੋ ਗਏ ਪੁੱਟਦੇ ਨੂੰ।
ਝਾਂਤੀ ਨਹੀਂ ਮਾਰੀ, ਗੱਡੀਆਂ ਜਾਂਦੀਆਂ ਰਹਿੰਦੀਆਂ। ਹਾਂਜੀ।
ਜਾਂਚ ਕਰ ਰਹੇ ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਇਹ ਸਾਬਕਾ ਸਰਪੰਚ ਕੁਲਦੀਪ ਸਿੰਘ ਦੀ ਪੈਲੀ ਹੈ। ਉਹ ਆਪਣੀ ਪੈਲੀ ਦੇ ਵਿੱਚੋਂ ਮਿੱਟੀ ਪੁਟਵਾ ਰਹੇ ਸੀ ਜਦੋਂ ਇਹ ਹਾਦਸਾ ਵਾਪਰਿਆ ਅਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਕੁਲਦੀਪ ਸਿੰਘ ਕੋਲ ਮਾਈਨਿੰਗ ਦੀ ਪਰਮਿਸ਼ਨ ਸੀ ਕਿ ਨਹੀਂ, ਇਸ ਦੀ ਅਸਲ ਰਿਪੋਰਟ ਮਾਈਨਿੰਗ ਵਿਭਾਗ ਦੇਵੇਗਾ।
ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਆਏ ਆ। ਪਤਾ ਲੱਗਾ ਕਿ ਇੱਕ ਸਾਬਕਾ ਸਰਪੰਚ ਕੁਲਦੀਪ ਸਿੰਘ ਹੈ, ਮਾੜੀ ਪੰਨਵਾ ਦੇ ਰਹਿਣ ਵਾਲੇ ਹੈ। ਉਹ ਉਹਨਾਂ ਕੋ ਆਪਣੀ ਪੈਲੀ ਜਿਹੜੀ ਆ, ਉਹਦੇ ਵਿੱਚੋਂ ਮਿੱਟੀ ਨੂੰ ਡਿੱਗ ਕਰਨ ਦੀ ਪਰਮਿਸ਼ਨ ਸੀ। ਉਹ ਆਪਣੀ ਮਿੱਟੀ ਨੂੰ ਡਿੱਗ ਕਰ ਰਹੇ ਸੀ ਤੇ ਉਹਨਾਂ ਦਾ ਕੋਈ ਜਿਹੜਾ ਟਿੱਪਰ ਦਾ ਡਰਾਈਵਰ ਆ, ਉਹ ਮਿੱਟੀ ਥੱਲੇ ਆ ਕੇ ਸ਼ਾਇਦ ਉਹਨੂੰ ਪ੍ਰੋਬਲਮ ਆਈ ਆ, ਉਹਨੂੰ ਕਿਤੇ ਉੱਥੋਂ ਲੈ ਗਏ ਨੇ। ਹੁਣ ਪਤਾ ਲੱਗਾ ਉਹਦੀ ਡੈਥ ਹੋ ਗਈ। ਐਸਐਚਓ ਸਾਹਿਬ ਉੱਧਰ ਗਏ ਨੇ, ਕੋਈ ਕਾਰਵਾਈ ਕਰਨਗੇ ਉਹਦੀ। ਤੇ ਜਿਹੜੀ ਇਹ ਗੱਲ ਮਾਈਨਿੰਗ ਵਾਲੀ ਹੈ ਜਾਂ ਉਹਦੀ ਕੋਈ ਮਸ਼ੀਨ ਯੂਜ਼ ਕਰਨ ਦੀ ਗੱਲ ਹੈ, ਉਸ ਬਾਬਤ ਪਤਾ ਲੱਗਾ। ਉਸ ਤੋਂ ਬਾਅਦ ਮਾਈਨਿੰਗ ਅਫਸਰ ਆ ਰਹੇ ਨੇ ਮੌਕੇ ਤੇ, ਉਹ ਉਹਦੀ ਟੈਕਨੀਕਲਿਟੀ ਨੂੰ ਚੈੱਕ ਕਰਨਗੇ। ਜੇ ਉਹ ਕੋਈ ਟੈਕਨੀਕਲਿਟੀ ਕੋਈ ਫਾਲਟ ਹੋਏਗਾ, ਜ਼ਰੂਰ ਉਹ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਟੋਕਰੀ ਹੈ।
ਇਹ ਜਿਹੜੀ ਗੱਲ ਹੈ ਤੁਹਾਡੀ ਬਿਲਕੁਲ ਸਹੀ ਹੈ। ਇਹਦੀ ਟੈਕਨੀਕਲਿਟੀ ਜਿਹੜੀ ਆ, ਉਹ ਜਿਹੜੀ ਸੰਬੰਧਿਤ ਡਿਪਾਰਟਮੈਂਟ ਉਹ ਬਿਹਤਰ ਜਾਣਦਾ। ਉਹ ਮੌਕੇ ਤੇ ਆ ਰਹੇ ਨੇ ਤੇ ਉਹਦੇ ਮੁਤਾਬਕ ਜਿਸ ਤਰ੍ਹਾਂ ਉਹਨੂੰ ਕਰਨਗੇ, ਅਸੀਂ ਉਹਦੀ ਕਾਰਵਾਈ ਕਰਾਂਗੇ।
ਜਿਸ ਦੀ ਮ੍ਰਿਤੂ ਹੋਈ, ਕੀ ਨਾਮ ਉਹਦਾ, ਕਿੱਥੇ ਦਾ ਰਹਿਣ ਵਾਲਾ?
ਇਹ ਗੁਰਜੀਤ ਸਿੰਘ ਸਨ of Jaswant Singh ਹੈ, ਪਿੰਡ ਮੇਤਲਾ ਪੀ ਸ਼੍ਰੀ ਹਰਗੋਬਿੰਦ ਥਾਣੇ ਦਾ ਰਹਿਣ ਵਾਲਾ ਹੈ ਤੇ ਉਹਦੀ 30 ਸਾਲ ਉਮਰ ਹੈ। ਇਹਦਾ ਪਤਾ ਲੱਗਾ ਉਹਦੀ ਡੈਥ ਹੋਈ ਹੈ। ਉਹਦੇ ਮੁਤਾਬਕ ਜਿਹੜੀ ਉਹਦੇ ਮੁਤਾਬਕ ਕਾਰਵਾਈ ਕਰਨ ਵਾਸਤੇ ਐਸਓ ਉਹਦੇ ਮੌਕੇ ਤੇ ਗਏ ਹੋਏ ਨੇ, ਉਧਰ ਗਏ ਹੋਏ ਨੇ। ਜਿਸ ਤਰ੍ਹਾਂ ਦੀ ਉਹ ਹਾਲਾਤ ਨੂੰ ਉਹ ਕਾਰਵਾਈ ਕੀਤੀ ਜਾਵੇਗੀ।
ਹੋਰ ਕਿੰਨੇ ਲੋਕ ਸਨ ਇੱਥੇ?
ਇਹਦੇ ਬਾਰੇ ਹਾਲੇ ਮੌਕੇ ਦੇ ਮੁਤਾਬਕ ਜਿੰਨੀ ਜਿੰਨੀ ਸਾਨੂੰ ਮੌਕੇ ਤੇ ਲੱਗੀ ਪਤਾ ਤੁਹਾਨੂੰ ਦੱਸੀ ਆ, ਬਾਕੀ ਜਿੰਨੀ ਫਰਦਰ ਦੱਸਾਂਗਾ ਤੁਹਾਨੂੰ।
ਕੀ ਕਾਰਵਾਈ ਕੀਤੀ ਜਾਵੇ?
ਜਿਹੜੀ ਮਾਈਨਿੰਗ ਵਾਲੀ ਹੈ, ਉਹ ਜਿਸ ਤਰ੍ਹਾਂ ਮਾਈਨਿੰਗ ਡਿਪਾਰਟਮੈਂਟ ਲਿਖ ਕੇ ਦੇਗਾ ਕਰੇਗਾ, ਉਹ ਕਾਰਵਾਈ ਕਰਾਂਗੇ। ਬਾਕੀ ਜਿਹੜੇ ਉਹ ਜਿਹੜਾ ਮ੍ਰਿਤਕ ਹੈਗਾ, ਉਹਦੀ ਬਣਦੀ ਕਾਰਵਾਈ ਕਰਾਂਗੇ।
ਬਟਾਲਾ ਤੋਂ ਭੋਪਾਲ ਸਿੰਘ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.